ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਨੀ ਹੈ ਇੱਕ ਸੰਪਰਦਾਈਆਂ ਡੇਰੇਦਾਰਾਂ ਦੇ ਚਹੇਤੇ ਪ੍ਰਚਾਰਕ ਦੀ, ਜਿਹਦੀਆਂ ਦੋ ਵੀਡੀਓ ਕੁਝ ਦਿਨਾਂ ਤੋਂ ਕਾਫੀ ਵਾਇਰਲ ਹੋ ਰਹੀਆਂ ਨੇ। ਕਈਆਂ ਨੇ ਜੋੜ ਕੇ ਉਹ ਦੋਵੇਂ ਵੀਡੀਓ ਇਕੱਠੀਆਂ ਪਈਆਂ ਨੇ ਕਿ ਆਪਣੀ ਗੱਲ ਨੂੰ ਆਪੇ ਹੀ ਉਹ ਚਹੇਤਾ ਪ੍ਰਚਾਰਕ ਕੱਟ ਰਿਹਾ ਹੈ। ਇੱਕ katha ਦੇ ਵਿੱਚ ਉਹ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਦਰਬਾਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਜੀ ਨੇ ਸਾਈਂ ਮੀਆਂ ਮੀਰ ਕੋਲੋਂ ਰਖਵਾਈ ਹੈ। ਇੱਕ katha ਦੇ ਵਿੱਚ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਕਿ ਤਗੜਾ ਹਿਰਦਾ ਕਰਕੇ ਸੁਣਿਓ, ਗੁਰੂ ਅਰਜਨ ਸਾਹਿਬ ਜੀ ਨੇ ਸਾਈਂ ਮੀਆਂ ਮੀਰ ਦੇ ਕੋਲੋਂ ਨੀਂਹ ਨਹੀਂ ਰਖਵਾਈ। ਗੱਲ ਇਹ ਨਹੀਂ ਵੀ ਉਸ ਚਹੇਤੇ ਪ੍ਰਚਾਰਕ ਨੇ ਆਪਣੀ ਗੱਲ ਨੂੰ ਆਪੇ ਕੱਟਿਆ ਹੈ। ਨਹੀਂ, ਗੱਲ ਇਹ ਆ ਕਿ ਜੇ ਇਹੋ ਗੱਲ ਕੋਈ ਹੋਰ ਰਾਗੀ, ਢਾਡੀ, ਪ੍ਰਚਾਰਕ, ਕਵੀਸ਼ਰ ਕਿਸੇ ਗ੍ਰੰਥ ਦਾ, ਕਿਸੇ ਦਾ ਨਾਂ ਆਪਾਂ ਕਹੀਏ ਵੀ ਜੇ ਸੂਰ ਪ੍ਰਕਾਸ਼ ਗ੍ਰੰਥ ਦਾ ਹਵਾਲਾ ਦੇ ਕੇ ਇਸ ਗੱਲ ਦਾ ਖੰਡਨ ਕਰਦਾ ਤੇ ਪਿੱਟ ਸਿਆਪਾ ਹੁਣ ਤੱਕ ਪੈ ਜਾਣਾ ਸੀ ਕਿ ਇਹਨਾਂ ਨੇ ਜੀ ਆਪਣੀਆਂ ਪਰੰਪਰਾਵਾਂ ਦੇ ਉੱਪਰ, ਸਾਡੇ ਇਤਿਹਾਸ ਦੇ ਉੱਪਰ, ਗੁਰੂ ਦੇ ਇਹ ਸਥਾਨਾਂ ਦੇ ਉੱਪਰ ਸਵਾਲ ਚੁੱਕੇ ਨੇ ਜਾਂ ਲੋਕਾਂ ਦੀ ਸ਼ਰਧਾ ਤੋੜੀ ਹੈ ਜਾਂ ਇੱਦਾਂ ਕਹਿ ਲਓ ਦੁਬਿਧਾ ਪੈਦਾ ਕੀਤੀ ਹੈ। ਇੱਦਾਂ ਦੇ ਜਿਹੜੀਆਂ ਗੱਲਾਂ ਵੀ ਉਹਨਾਂ ਨੇ ਕਰਨ ਤੋਂ ਗੁਰੇਜ਼ ਨਹੀਂ ਸੀ ਕਰਨਾ। ਨਾਲੇ ਕੋਈ ਗੱਲ ਪਹਿਲੀ ਵਾਰ ਨਹੀਂ ਹੋਈ। ਚਮਕੌਰ ਸਾਹਿਬ ਦੀ ਗੜ੍ਹੀ ਬਾਰੇ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉੱਥੋਂ ਤਾੜੀ ਮਾਰ ਕੇ ਨਿਕਲਣਾ, ਇਹਦੇ ਬਾਰੇ ਵੀ ਉਹਨਾਂ ਦੀ ਇੱਕ ਵੀਡੀਓ ਪਹਿਲਾਂ ਵਾਇਰਲ ਹੋਈ ਸੀ ਉਸ ਚਹੇਤੇ ਪ੍ਰਚਾਰਕ ਦੀ ਕਿ ਬਗਾਨੇ ਪੁੱਤ ਇਦਾਂ ਥੋੜ੍ਹਾ ਨਿਕਲਣ ਦਿੰਦੇ ਆ। ਪਰ ਜੇ ਇਹੋ ਗੱਲ ਕਿਸੇ ਹੋਰ ਪ੍ਰਚਾਰਕ ਨੇ ਬੋਲੀ ਹੁੰਦੀ ਤੇ ਸੰਪਰਦਾਇ ਡੇਰੇਦਾਰਾਂ ਦੇ ਜਿਹੜੇ ਥਾਂ ਥਾਂ ਤੇ ਬੰਦੇ ਬੈਠੇ ਉਹਨਾਂ ਤੇ ਰੌਲਾ ਪਾ ਦੇਣਾ ਸੀ ਵੀ ਇਹ ਕਿਉਂ। ਹੁਣ ਗੱਲ ਉਹਦੇ ਵਿੱਚ ਜਿਹੜੀ ਮੇਨ ਕਰਨੀ ਵੀ ਜੇ ਸੂਰ ਪ੍ਰਕਾਸ਼ ਦੇ ਗ੍ਰੰਥ ਦਾ ਹਵਾਲਾ ਦੇ ਕੇ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਹੈ ਕਿ ਸਾਈਂ ਮੀਆਂ ਮੀਰ ਦੇ ਕੋਲੋਂ ਨੀਂਹ ਨਹੀਂ ਰਖਵਾਈ, ਤੇ ਅਸੀਂ ਥੋੜ੍ਹਾ ਜਿਹਾ ਧਿਆਨ ਇੱਧਰ ਵੀ ਦਿਵਾਉਣਾ ਚਾਹੁੰਦੇ ਹਾਂ। ਉਸੇ ਸੂਰ ਪ੍ਰਕਾਸ਼ ਗ੍ਰੰਥ ਵਿੱਚ ਇਹ ਵੀ ਲਿਖਿਆ ਕਿ ਰਾਗਮਾਲਾ ਗੁਰੂ ਦੀ ਕਿਰਤ ਨਹੀਂ ਹੈ। ਜੇ ਕੱਲ੍ਹ ਨੂੰ ਕੋਈ ਪ੍ਰਚਾਰਕ, ਕੋਈ ਬੁਲਾਰਾ ਉਸੇ ਸੂਰ ਪ੍ਰਕਾਸ਼ ਦੀਆਂ ਉਹਨਾਂ ਪੰਕਤੀਆਂ ਦਾ ਹਵਾਲਾ ਦੇ ਕੇ ਆਪਣੇ vichar ਪ੍ਰਗਟ ਕਰੇਗਾ ਤਾਂ ਪਤਾ ਸੰਪਰਦਾਇ ਡੇਰੇਦਾਰਾਂ ਵੱਲੋਂ ਕੀ ਕਿਹਾ ਜਾਣਾ? ਇਹਨਾਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਸਵਾਲ ਚੁੱਕੇ। ਇਹਨਾਂ ਨੂੰ ਕੀ ਅਥਾਰਟੀ ਹੈ ਵੀ ਇਹ ਗੱਲ ਕਰਨ, ਭਾਵੇਂ ਕਿ ਉਸੇ ਗ੍ਰੰਥ ਵਿੱਚੋਂ, ਜਿਸ ਗ੍ਰੰਥ ਵਿੱਚੋਂ ਸਾਈਂ ਮੀਆਂ ਮੀਰ ਦੀ ਗੱਲ ਸੁਣਾਈ ਜਾ ਰਹੀ ਹੈ, ਉਸੇ ਗ੍ਰੰਥ ਵਿੱਚੋਂ। ਚਲੋ ਆਪਾਂ ਹੋਰ ਇਸ ਤੋਂ ਅੱਗੇ ਚੱਲਦੇ ਹਾਂ। ਸਾਰੇ ਜਾਣਦੇ ਆ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 15 ਅਪ੍ਰੈਲ 1469, ਈਵਨ ਇੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ Website ਦੇ ਉੱਪਰ ਵੀ ਇਹ 15 ਅਪ੍ਰੈਲ 1469 ਹੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਡੇਟ ਲਿਖੀ ਹੋਈ ਹੈ। ਜਾ ਕੇ ਚੈੱਕ ਕਰ ਸਕਦੇ ਹੋ, ਅਸੀਂ ਕੋਲੋਂ ਨਹੀਂ ਕਹਿ ਰਹੇ।
ਮੂਲ ਨਾਨਕਸ਼ਾਹੀ ਕੈਲੰਡਰ ਨੂੰ ਮੰਨਣ ਵਾਲੇ ਸਿੱਖ ਜਿਹੜੇ ਆ, ਜਾਂ ਜਿੰਨੇ ਵੀ ਅੱਜ ਇੱਦਾਂ ਕਹਿ ਲਓ ਵੀ ਮੂਲ ਨਾਨਕਸ਼ਾਹੀ ਕੈਲੰਡਰ ਉੱਪਰ ਪਹਿਰਾ ਦਿੰਦੇ ਆ, ਉਹ 1 ਵਿਸਾਖ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਪਰ ਸੰਪਰਦਾਇ ਡੇਰੇਦਾਰਾਂ ਵੱਲੋਂ ਚੀਕ ਚਿਹਾੜਾ ਪਾਇਆ ਜਾਂਦਾ, ਰੌਲਾ ਪਾਇਆ ਜਾਂਦਾ, ਲੈ ਜੀ ਇਤਿਹਾਸ ਵਿਗਾੜਦੇ ਆ ਜੀ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ, ਭੱਟ ਵਹੀਆਂ ਦੇ ਮੁਤਾਬਕ ਜੋ ਸਰਦਾਰ ਪਿਆਰਾ ਸਿੰਘ ਪਦਮ ਨੇ ਆਪਣੀਆਂ ਕਿਤਾਬਾਂ ਲਿਖੀਆਂ, ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 1 ਵਿਸਾਖ ਨੂੰ ਮੰਨਿਆ। ਜੇ ਉਸੇ ਗ੍ਰੰਥ ਦਾ ਭਾਈ ਮਨੀ ਸਿੰਘ ਦੀ ਜਨਮ ਸਾਖੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 1 ਵਿਸਾਖ ਨੂੰ ਮੰਨਦੀ ਹੈ। ਜੇ ਸਵਾਏ ਬਾਲੇ ਵਾਲੀ ਜਨਮ ਸਾਖੀ ਤੋਂ, ਜਿਹਨੂੰ ਬਹੁਤੀ ਕੌਮ ਦੇ ਜਿਹੜੇ ਇੱਦਾਂ ਕਹਿ ਲਓ ਵੀ ਜਿਹੜੇ ਸਿੱਖ ਵਾ ਉਹ ਮੰਨਦੇ ਹੀ ਨਹੀਂ, ਉਹਦੇ ਤੁਸੀਂ ਹਵਾਲੇ ਦਿੰਦੇ ਹੋ ਕਿ ਭੱਟ ਵਹੀਆਂ, ਪਿਆਰਾ ਸਿੰਘ ਪਦਮ, ਭਾਈ ਮਨੀ ਸਿੰਘ ਦੀ ਜਨਮ ਸਾਖੀ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 1 ਵਿਸਾਖ ਦਾ। ਜੇ ਕੱਲ੍ਹ ਨੂੰ ਕੋਈ ਬੁਲਾਰਾ, ਕੋਈ ਪ੍ਰਚਾਰਕ, ਕੋਈ ਰਾਈਟਰ, ਕੋਈ ਲਿਖਾਰੀ ਇਹਨਾਂ ਗ੍ਰੰਥਾਂ ਦਾ, ਇਹਨਾਂ ਕਿਤਾਬਾਂ ਦਾ ਹਵਾਲਾ ਦੇ ਕੇ ਇਹ ਗੱਲ ਕਰੇ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 1 ਵਿਸਾਖ ਦਾ, ਤੇ ਪਤਾ ਡੇਰੇਦਾਰਾਂ ਵੱਲੋਂ ਰੌਲਾ ਕੀ ਪਾਇਆ ਜਾਂਦਾ? ਇਤਿਹਾਸ ਵਿਗਾੜਦੇ ਜੀ, ਇਹ ਨਵੇਂ ਨਵੇਂ ਸ਼ੰਕੇ ਖੜੇ ਕਰਦੇ ਜੀ। ਅੱਛਾ, ਤੁਸੀਂ ਗੁਰੂ ਅਰਜਨ ਸਾਹਿਬ ਜੀ ਦੇ ਕੋਲੋਂ, ਸਾਈਂ ਮੀਆਂ ਮੀਰ ਦੇ ਕੋਲੋਂ ਨੀਂਹ ਰਖਵਾਈ ਗਈ ਆ, ਇਹਦੇ ਬਾਰੇ ਆਪਣੇ vichar ਕਿਸੇ ਗ੍ਰੰਥ ਵਿੱਚੋਂ ਦੇ ਦਿਓ ਤੇ ਫੇਰ ਨਹੀਂ ਸ਼ੰਕੇ ਖੜੇ ਕੀਤੇ ਜਾਂਦੇ। ਪਰ ਜੇ ਕੋਈ ਹੋਰ ਪ੍ਰਚਾਰਕ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਉਹ ਸੰਗਤਾਂ ਸਾਹਮਣੇ ਕੋਈ ਆਪਣੇ vichar ਪੇਸ਼ ਕਰਦਾ ਤੇ ਰੌਲਾ ਪਾਇਆ ਜਾਂਦਾ। ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਾਣਾ ਜਾਂ ਉੱਥੇ ਸਿੱਖਾਂ ਦਾ ਬੇਦਾਵਾ ਲਿਖਣਾ, ਇਹ ਗੱਲ ਅਸੀਂ ਆਪਣੇ ਕੋਲੋਂ ਨਹੀਂ ਕਹਿੰਦੇ। ਇਹ ਢਾਡੀਆਂ ਦੇ ਬੋਹੜ ਗਿਆਨੀ ਸੋਹਣ ਸਿੰਘ ਜੀ ਸੀਤਲ, ਮੇਰੇ ਖਿਆਲ ਢਾਡੀ ਸਾਰੇ ਜਾਣਦੇ ਹੋਣੇ ਕਿਉਂਕਿ ਉਹਨਾਂ ਦੀਆਂ ਕਿਤਾਬਾਂ ਲਗਭਗ ਸਾਰੇ ਪੜ੍ਹਦੇ। ਗਿਆਨੀ ਸੋਹਣ ਸਿੰਘ ਜੀ ਸੀਤਲ ਢਾਡੀਆਂ ਦੇ ਬੋਹੜ ਜਿਹੜੇ ਹੋਏ ਆ, ਉਹਨਾਂ ਨੇ ਵੀ ਬੇਦਾਵੇ ਵਾਲੀ ਘਟਨਾ ਜਿਹੜੀ ਆ ਉਹ ਅਨੰਦਪੁਰ ਵਾਲੀ ਨਹੀਂ ਲਿਖੀ, ਮੁਕਤਸਰ ਸਾਹਿਬ ਵਾਲੀ ਲਿਖੀ ਹੈ। ਪਰ ਜੇ ਕੋਈ ਬੁਲਾਰਾ ਪ੍ਰਚਾਰਕ ਇਹਨਾਂ ਕਿਤਾਬਾਂ ਦਾ ਹਵਾਲਾ ਦੇ ਕੇ ਸੰਗਤ ਸਾਹਮਣੇ vichar ਪੇਸ਼ ਕਰਦਾ ਤੇ ਪਤਾ ਕੀ ਕਹਿੰਦੇ ਆ? ਇਹ ਜੀ ਇਤਿਹਾਸ ਵਿਗਾੜੀ ਜਾਂਦੇ ਆ ਜੀ। ਪਿੱਛੇ ਜੇ katha ਦੇ ਦੌਰਾਨ ਇਹ ਗੱਲ ਕੀਤੀ, ਤਾਂ ਇਹ ਤੁਸੀਂ ਵੇਖੋ ਇਹ ਧਿਰਾਂ ਉਹ ਆ ਜਿਹੜੇ ਕਹਿੰਦੇ ਜੋ ਸਾਡਾ ਮਨ ਕਹੇਗਾ ਅਸੀਂ ਉਹ ਬੋਲਾਂਗੇ, ਜੋ ਸਾਡਾ ਦਿਲ ਕਹਿੰਦਾ ਅਸੀਂ ਉਹ ਸੰਗਤਾਂ ਸਾਹਮਣੇ vichar ਪੇਸ਼ ਕਰਾਂਗੇ, ਤੁਹਾਨੂੰ ਕੋਈ ਹੱਕ ਨਹੀਂ ਹੈਗਾ ਸੰਗਤਾਂ ਸਾਹਮਣੇ vichar ਪੇਸ਼ ਕਰਨ ਦਾ। ਯਾਨੀ ਕਿ ਸਾਡੀ ਮਰਜ਼ੀ ਆ ਅਸੀਂ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਕਿਹੜੀ ਗੱਲ ਨੂੰ ਸਹੀ ਪੇਸ਼ ਕਰਨਾ ਤੇ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਅਸੀਂ ਕਹਿਣਾ ਵੀ ਇਹ ਗੱਲ ਗਲਤ ਆ। ਐਸਾ ਕਿਉਂ ਬਈ? ਜਦੋਂ ਅਸੀਂ ਹਰ ਇੱਕ ਬੰਦੇ ਨੂੰ ਆਪਣੇ vichar ਪੇਸ਼ ਕਰਨ ਦਾ ਹੱਕ ਹੈ, ਜਦੋਂ ਤੁਸੀਂ ਆਪਣੇ vichar ਸੰਗਤਾਂ ਸਾਹਮਣੇ ਪੇਸ਼ ਕਰਦੇ, ਅਸੀਂ ਨਹੀਂ ਕਹਿੰਦੇ ਵੀ ਉਹਨੇ ਸਹੀ ਬੋਲਿਆ ਜਾਂ ਗਲਤ ਬੋਲਿਆ, ਅਸੀਂ ਕਹਿੰਦੇ ਵੀ ਇਹ ਮਾਪਦੰਡ ਦੂਜਿਆਂ ਉੱਤੇ ਕਿਉਂ ਲਾਇਆ ਜਾਂਦਾ?
ਇਹ ਗੱਲ ਦੂਜਿਆਂ ਉੱਤੇ ਕਿਉਂ ਨਹੀਂ ਲੱਗਦੀ ਵੀ ਜਦੋਂ ਤੁਸੀਂ ਆਪਣੇ vichar ਸੰਗਤਾਂ ਸਾਹਮਣੇ ਪੇਸ਼ ਕਰ ਰਹੇ ਹੋ, ਤੁਸੀਂ ਕਿਸੇ ਗ੍ਰੰਥ ਦਾ ਹਵਾਲਾ ਦੇ ਦਿਓ। ਜਦੋਂ ਇਹੋ ਕੋਈ vichar ਕੋਈ ਦੂਜਾ ਗ੍ਰੰਥੀ, ਰਾਗੀ, ਢਾਡੀ, ਪ੍ਰਚਾਰਕ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਪੇਸ਼ ਕਰਦਾ। ਹੁਣ ਲਓ, ਗੁਰੂ ਨਾਨਕ ਦਾ ਪ੍ਰਕਾਸ਼ ਪੁਰਬ 1 ਵਿਸਾਖ ਦਾ ਪਿਆਰਾ ਸਿੰਘ ਪਦਮ ਨੇ ਲਿਖਿਆ, ਗਲਤ ਕਹੋ ਪਿਆਰਾ ਸਿੰਘ ਪਦਮ, ਭਟਵਈਆਂ ਨੂੰ ਗਲਤ ਕਹੋ, ਭਾਈ ਮਨੀ ਸਿੰਘ ਦੀ ਜਨਮ ਸਾਖੀ ਨੂੰ ਕਹੋ ਗਲਤ, ਉਹ ਗਲਤ ਨੇ। ਜੇ ਕੋਈ ਭਾਈ ਮਨੀ ਸਿੰਘ ਦੀ ਜਨਮ ਸਾਖੀ ਦਾ ਆਧਾਰ ਬਣਾ ਕੇ ਇਹ ਗੱਲ ਸੰਗਤਾਂ ਸਾਹਮਣੇ, ਸਰਦਾਰ ਕਰਮ ਸਿੰਘ ਹਿਸਟੋਰੀਅਨ ਕੱਤਕ ਕੇ ਵਿਸਾਖ ਕਿਤਾਬ, ਜਿਨ੍ਹਾਂ ਨੇ ਵੱਖ-ਵੱਖ ਕਿਤਾਬਾਂ ਦੇ ਹਵਾਲੇ ਦੇ ਕੇ, ਤੁਸੀਂ ਦੂਰ ਕੀ ਜਾਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ Website ਉੱਤੇ ਲਿਖਿਆ ਵੀ 1 ਵਿਸਾਖ ਦਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ। ਤੇ ਜੇ ਕੋਈ ਅੱਜ ਰਾਗੀ ਢਾਡੀ ਪ੍ਰਚਾਰਕ ਇਹ ਗੱਲ ਬੋਲਦਾ ਤੇ ਸੰਪਰਦਾਇ ਚੀਕ ਚਿਹਾੜਾ ਪਾਉਂਦੇ, ਰੌਲਾ ਪਾਉਂਦੇ, ਪਿੱਟ ਸਿਆਪਾ ਪਾ ਕੇ ਬਹਿ ਜਾਂਦੇ। ਇਹ ਗੱਲ ਮੈਂ ਉਹਨਾਂ ਵਾਸਤੇ ਨਹੀਂ ਕਹਿ ਰਿਹਾ, ਮੈਂ ਜਿਹੜੀ ਆਮ ਸੰਗਤ ਆ, ਜਿਹੜੀ ਭੋਲੀ ਭਾਲੀ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਆਣ ਕੇ ਗੁੰਮਰਾਹ ਹੋ ਜਾਂਦੀ, ਜਿਹੜੇ ਇਹਨਾਂ ਦੇ ਪਿੱਛੇ ਲੱਗ ਕੇ ਵਾਰੀ ਪ੍ਰਚਾਰਕਾਂ ਦੇ ਵਿਰੋਧ 'ਚ ਖੜੇ ਹੋ ਜਾਂਦੇ ਆ, ਰੌਲਾ ਪਾਉਂਦੇ ਜੀ ਇਹਨੇ ਇੱਦਾਂ ਕਰਤਾ ਜੀ, ਇਤਿਹਾਸ ਵਿਗਾੜਤਾ। ਹੁਣ ਇੱਥੇ ਨਹੀਂ ਇਤਿਹਾਸ ਵਿਗਾੜਿਆ ਜਾ ਰਿਹਾ, ਇੱਥੇ ਨਹੀਂ ਪਰੰਪਰਾਵਾਂ ਤੋੜੀਆਂ ਜਾ ਰਹੀਆਂ। ਫਿਰ ਪਰੰਪਰਾ ਤੇ ਇਹ ਕਹਿੰਦੀ ਆ, ਪਰੰਪਰਾਵਾਂ ਤੇ ਸਾਰੇ ਪੁਰਾਣੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਵੀ ਸਾਈਂ ਮੀਆਂ ਮੀਰ ਦੇ ਕੋਲੋਂ ਨਹੀਂ ਲਿਖਵਾਈ ਹੈ। ਕੀ ਅੱਜ ਇਹਨਾਂ ਦੇ ਚਹੇਤੇ ਪ੍ਰਚਾਰਕ ਨੇ ਪਰੰਪਰਾ ਨਹੀਂ ਤੋੜੀ? ਸਾਰੀਆਂ ਜੇ ਪਰੰਪਰਾ ਤੇ ਫਿਰ ਇਸ ਹਿਸਾਬ ਨਾਲ ਤਾੜੀ ਸਾਹਿਬ ਗੁਰਦੁਆਰਾ ਬਣਿਆ ਉੱਥੇ, ਤੇ ਉਹ ਕਹਿੰਦੇ ਤਾੜੀ ਮਾਰ ਕੇ ਨਿਕਲੇ ਨਹੀਂ, ਬਗਾਨੇ ਪੁੱਤ ਜਾਣ ਦਿੰਦੇ। ਕੀ ਇੱਥੇ ਪਰੰਪਰਾ ਨਹੀਂ ਤੋੜੀ? ਇੱਥੇ ਵੀਡੀਓ ਪਈਆਂ ਹੋਈਆਂ, ਸ਼ੁਕਰ ਕਰੋ ਵੀ ਅਜੇ ਕੈਮਰੇ ਬਣੇ ਹੋਣ ਤਾਂ ਕਿ ਹਰ ਗੱਲ ਰਿਕਾਰਡ ਹੁੰਦੀ। ਮੈਂ ਇਹ ਨਹੀਂ ਕਹਿੰਦਾ ਕੀ ਬੋਲਿਆ ਕੀ ਨਹੀਂ ਬੋਲਿਆ, ਮੈਂ ਇਹ ਕਹਿੰਦਾ ਵੀ ਜੇ ਤੁਹਾਨੂੰ ਹੱਕ ਆ, ਅਧਿਕਾਰ, ਅਥਾਰਟੀ ਆ ਤੁਹਾਨੂੰ ਆਪਣੀ ਗੱਲ ਕਹਿਣ ਦਾ, ਇੱਧਰ ਕਿ ਜੇ ਇਹਨਾਂ ਨੂੰ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਗੱਲ ਕਰਨ ਦਾ ਅਧਿਕਾਰ ਆ, ਤੇ ਫਿਰ ਦੂਜਿਆਂ ਨੂੰ ਵੀ ਓਨਾ ਹੀ ਅਧਿਕਾਰ ਹੋਣਾ ਚਾਹੀਦਾ, ਉਹ ਵੀ ਆਪਣਾ ਜਿਹੜਾ ਪੱਖ ਵਾ ਸੰਗਤਾਂ ਸਾਹਮਣੇ ਜਿਹੜਾ ਵਾ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਰੱਖ ਸਕਦੇ ਆ। ਉਹਨਾਂ ਨੂੰ ਅਥਾਰਟੀ ਹੋਣੀ ਚਾਹੀਦੀ ਹੈ, ਪਾਵਰ ਹੋਣੀ ਚਾਹੀਦੀ ਹੈ, ਤਾਂ ਕਿ ਸੰਗਤਾਂ ਨਿਰਣਾ ਕਰਨ ਸੱਚ ਕੀ ਆ ਤੇ ਗਲਤ ਕੀ। ਤੁਸੀਂ ਜੱਜ ਨਾ ਬਣੋ। ਆਪਸ ਕੋ ਦੀਰਘ ਕਰ ਮਾਨੇ ਔਰਨ ਕੋ ਲਗ ਮਾਤ। ਆਪਣੇ ਆਪ ਨੂੰ ਤੁਸੀਂ ਵੱਡੇ ਮੰਨਦੇ ਹੋ, ਦੂਜਿਆਂ ਨੂੰ ਤਾਂ ਲਗਾ ਮਾਤਰਾ ਸਮਝਦੇ ਹੋ। ਪਰ ਬਾਣੀ 'ਚ ਲਿਖਿਆ, ਆਪਨ ਬਾਪਾ ਨਹੀਂ ਕਿਸੇ ਕੇ ਭਾਵਨ ਕੋ ਹਰ ਰਾਜਾ। ਵੀ ਇਹ ਕੋਈ ਰੱਬ ਕਿਸੇ ਦੀ ਜਗੀਰ ਥੋੜ੍ਹਾ ਹੈਗੀ ਹੈ ਵੀ ਤੁਸੀਂ ਆਪਣੀ ਮਰਜ਼ੀ ਨਾਲ ਚਲਾਓਗੇ ਭਾਈ। ਇਹ ਹੁਣ ਸਮਾਂ ਇਹ ਨਹੀਂ ਹੋਊਗਾ, ਇਹ ਤਾਂ ਹੁਣ ਗੁਰੂ ਦੇ ਸਿਧਾਂਤ ਦੀ ਗੱਲ ਘਰ ਘਰ ਪਹੁੰਚੂਗੀ। ਤੇ ਮੈਂ ਇਹ ਆਮ ਸੰਗਤਾਂ ਵਾਸਤੇ ਬੇਨਤੀ ਕਰਦਾ ਵੀ ਸੁਚੇਤ ਹੋ ਭਾਈ, ਆਓ ਵਹਿਮਾਂ ਭਰਮਾਂ ਚੋਂ ਨਿਕਲੋ, ਸਿੱਧਾ ਬਾਣੀ ਨਾਲ ਜੁੜੋ। ਤੇ ਇਹੋ ਜਿਹੇ ਜਿਹੜੇ ਪਖੰਡੀ ਲੋਕ ਆ ਥਾਂ ਥਾਂ ਤੇ ਜਦੋਂ ਜਿਹੜੇ ਦੁਬਿਧਾ ਪਾ ਰਹੇ ਆ, ਉਹਨਾਂ ਦੇ ਚਹੇਤੇ ਕਹਿੰਦੇ ਜੀ ਦੁਬਿਧਾ ਇਹਨਾਂ ਲੋਕਾਂ ਵੱਲੋਂ ਪਾਈ ਜਾ ਰਹੀ ਹੈ। ਤੇ ਮੈਂ ਇੰਤਜ਼ਾਰ ਕਰਾਂਗਾ ਜੀ ਕੋਈ ਸੰਪਰਦਾਇ, ਕੋਈ ਡੇਰੇਦਾਰ ਇਸ ਬਾਰੇ ਆਪਣੇ vichar ਜ਼ਰੂਰ ਦੇਵੇ ਕਿ ਆਹ ਹੁਣ ਸ਼ੰਕੇ ਖੜੇ ਕੀਤੇ ਜਾ ਰਹੇ ਇਤਿਹਾਸ ਉੱਤੇ, ਦੁਬਿਧਾ ਪੈਦਾ ਕੀਤੀ ਜਾ ਰਹੀ ਜੀ ਕੌਮ ਦੇ ਵਿੱਚ। ਕੱਢੋ ਦੁਬਿਧਾ ਤੋਂ ਤਕੜੇ ਹੋ ਕੇ। ਆਸ ਹੈ, ਇੰਤਜ਼ਾਰ ਕਰਾਂਗੇ ਉਸ ਕਵੀਸ਼ਰ ਦੀ ਵੀ ਜਿਹੜਾ ਕਹਿੰਦਾ ਜੀ ਸ਼ੰਕੇ ਖੜੇ ਕੀਤੇ ਜਾ ਰਹੇ ਆ, ਗੁਰੂ ਦੇ ਉੱਤੇ ਸਵਾਲੀਆ ਚਿੰਨ੍ਹ ਲਾਇਆ ਜਾ ਰਿਹਾ ਆ ਇਤਿਹਾਸਕ ਸਥਾਨ ਦੇ ਉੱਤੇ ਵੀ। ਫਿਰ ਇਹਦੇ ਬਾਰੇ ਵੀ ਜ਼ਰੂਰ ਆਪਣੇ vichar ਪੇਸ਼ ਕਰਿਓ। ਪਰ ਮਜਾਲ ਆ ਕੋਈ ਬੋਲ ਜਾਵੇ ਜੀ। ਇਹ ਤਾਂ ਸਿਰਫ ਇਹ ਜਿਹੜੇ ਮਿਸ਼ਨਰੀ ਵਿਚਾਰਧਾਰਾ ਵਾਲੇ ਪ੍ਰਚਾਰਕ ਜਿਹੜੇ ਦਿਨ ਰਾਤ ਕਹਿੰਦੇ ਜੀ ਆਪਣੇ ਗੁਰੂ ਦੇ ਸਿਧਾਂਤ ਨੂੰ ਖੁਦ ਪੜ੍ਹੋ ਤੇ ਮੰਨੋ। ਅੱਛਾ, ਜਿਹੜੇ ਕਹਿੰਦੇ ਬਾਣੀ ਆਪ ਪੜ੍ਹੋ, ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਰਕਾਰੀ ਬੰਦੇ ਆ।
ਆਪ ਬਾਣੀ ਪੜ੍ਹੋ, ਸਮਝੋ, ਉਹ ਸਰਕਾਰੀ ਬੰਦੇ ਆ। ਤੇ ਜਿਹੜੇ ਕਹਿੰਦੇ ਸਾਡੇ ਕੋਲੋਂ ਵਿਧੀ ਦੇ ਨਾਲ ਆਣ ਕੇ ਪਾਠ ਕਰਾਓ, ਮਰਿਆਦਾ ਨਾਲ ਪਾਠ ਕਰਾਓ, ਐਦਾਂ ਤੁਹਾਨੂੰ ਦੱਸਾਂਗੇ ਵੀ ਐਦਾਂ ਦੀ ਮਰਿਆਦਾ ਜਿਹੜੀ ਆ ਨਿਭਾਓਗੇ ਤੇ ਫਿਰ ਹੀ ਤੁਹਾਡੇ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣੀਆਂ, ਉਹ ਪੰਥਕ ਬੰਦੇ ਆ। ਆਓ ਭਾਈ, ਇਹ ਹੁਣ ਸੰਗਤਾਂ ਫੈਸਲਾ ਕਰਨਗੀਆਂ ਕੌਣ ਪੰਥਕ ਆ ਤੇ ਕੌਣ ਪੰਥਕ ਨਹੀਂ ਆ। ਆਸ ਆ ਕਿ ਹੁਣ ਇਹਦੇ ਬਾਰੇ ਤੁਸੀਂ ਆਪੋ ਆਪਣੇ vichar ਜ਼ਰੂਰ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।